ਮੰਚ ਤੇ ਸੁਸ਼ੋਭਿਤ ਤੇ ਇਸ ਹਾਲ ਵਿੱਚ ਹਾਜ਼ਰ ਸੁਖਦਵਾਰ ਦੋਸਤੋ, ਮੈਂ ਸਭ ਤੋਂ ਪਹਿਲਾਂ ਮੁਬਾਰਕਬਾਦ ਦੇਣੀ ਚਾਹੁੰਦਾ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਨੂੰ, ਕਿਉਂਕਿ ਤੇਰਾ ਸਿੰਘ ਚੰਨ ਜਿਹੜੇ ਕੇਵਲ ਇੱਕ ਲੇਖਕ ਨਹੀਂ ਸੀ, ਉਹ ਇੱਕ ਤਰ੍ਹਾਂ ਦੇ ਸਾਡੇ ਲੋਕ ਨਾਇਕ ਸਨ। ਤੇ ਤੇਰਾ ਸਿੰਘ ਚੰਨ ਵਰਗੇ ਸਜੱਗ ਤੇ ਪ੍ਰਤੀਬੱਧ ਲੇਖਕਾਂ ਚਿੰਤਕਾਂ ਨੂੰ ਇਸੇ ਸਲੀਕੇ ਨਾਲ ਯਾਦ ਕਰਨਾ ਚਾਹੀਦਾ ਜਿਸ ਸਲੀਕੇ ਨਾਲ ਸਾਡੀ ਚੰਡੀਗੜ੍ਹ ਵਾਲੀ ਟੀਮ ਨੇ ਉਹਨਾਂ ਨੂੰ ਯਾਦ ਕੀਤਾ ਹੈ। ਵਿਆਹ 'ਚ ਬੀ ਦਾ ਲੇਖਾ ਮੈਂ ਨਾ ਪਾਵਾਂ, ਕਿਉਂਕਿ ਕਿਹਾ ਤਾਂ ਮੈਨੂੰ ਇਹ ਗਿਆ ਸੀ ਕਿ ਮੈਂ ਤੇਰਾ ਸਿੰਘ ਚੰਨ ਉਹਨਾਂ ਦੀ ਰਚਨਾ ਤੇ ਉਹਨਾਂ ਦੇ ਸਾਹਿਤਕ ਉਹਨਾਂ ਦੀ ਦੇਣ ਬਾਰੇ ਗੱਲ ਕਰਾਂ, ਪਰ ਕਿਉਂਕਿ ਮਾਹੌਲ ਮੇਲੇ ਦਾ ਆ, ਇਸ ਕਰਕੇ ਇਹ ਬਹੁਤਾ ਬੌਧਿਕ ਬੌਧਿਕ ਗਿਆਨ ਦਾ ਬੋਝ ਨਾ ਪਾਈਏ। ਮੋਟੀਆਂ ਮੋਟੀਆਂ ਗੱਲਾਂ ਮੈਂ ਕਰ ਦਿੰਦਾ ਆ, ਪਰ ਮੈਂ ਆਪਣੀ ਗੱਲ ਵੀ ਕਹਿਣੀ ਆ ਹਵਾਲੇ ਨਾਲ। ਅਸੀਂ ਤੇਰਾ ਸਿੰਘ ਚੰਨ ਵਾਂਗ ਪੰਜਾਬ ਦੇ ਇੱਕ ਹੋਰ ਬਹੁਤ ਵੱਡੇ ਲੇਖਕ ਨਾਲ ਇਨਸਾਫ ਨਹੀਂ ਕੀਤਾ। ਤੇਰਾ ਸਿੰਘ ਚੰਨ ਕਿਉਂਕਿ ਕਮਿਊਨਿਸਟ ਪਾਰਟੀ ਦੇ ਕਾਰਕੁਨ ਸੀ, ਨੈਸ਼ਨਲ ਮੂਵਮੈਂਟ ਵਿੱਚ ਰਹੇ। ਅਸੀਂ ਉਹਨਾਂ ਦਾ ਜਿਹੜਾ ਇੱਕ ਬਿੰਬ ਸਿਰਜ ਲਿਆ, ਉਹ ਇੱਕ ਕਮਿਊਨਿਸਟ ਜਿਹੜਾ ਸੀਗਾ ਪ੍ਰਬੰਧਕ ਦਾ ਬਿੰਬ ਸਿਰਜ ਲਿਆ, ਤੇ ਅਸੀਂ ਭੁੱਲ ਗਏ ਕਿ ਉਹ ਵੱਡੇ ਕਵੀ ਨੇ ਸਾਡੇ। ਇਸੇ ਤਰ੍ਹਾਂ ਦਾ ਸਲੀਕਾ ਅਸੀਂ ਵਰਤਿਆ ਪੰਜਾਬ ਦੇ ਇੱਕ ਬਹੁਤ ਵੱਡੇ ਚਿੰਤਕ, ਲੇਖਕ, ਨਾਵਲਕਾਰ ਜਿਹੜੇ ਸਾਡੇ ਢਾਡੀ ਸਨ, ਸੋਹਣ ਸਿੰਘ ਸੀਤਲ। ਅਸੀਂ ਸੋਹਣ ਸਿੰਘ ਸੀਤਲ ਨੂੰ ਇੱਕ ਢਾਡੀ ਦੇ ਤੌਰ ਤੇ ਹੀ ਮਾਨਤਾ ਦਿੱਤੀ, ਜਦੋਂ ਕਿ ਉਹ ਵੱਡੇ ਨਾਵਲਕਾਰ ਸੀ। ਤੇ ਤੁਹਾਡੇ ਚੋਂ ਬਹੁਤ ਸਾਰੇ ਸ਼ਾਇਦ ਧਿਆਨ ਨਾ ਹੋਵੇ, ਮਲਕੀ ਖੂਹ ਦੇ ਉੱਤੋਂ ਭਰਦੀ ਪਈ ਸੀ ਪਾਣੀ, ਇਹ ਕਲੀ ਉਹਨਾਂ ਦੀ ਲਿਖੀ ਆ। ਮੈਂ ਸਮਝਦਾ ਕਿ ਵੀਹਵੀਂ ਸਦੀ 'ਚ ਇੰਨੀ ਰਮਾਨੀ ਕਵਿਤਾ ਜਿਹੜੀ ਆ ਉਹ ਬਹੁਤ ਘੱਟ ਸਾਡੇ ਕਵੀਆਂ ਨੇ ਲਿਖੀ ਆ। ਅਸੀਂ ਮੋਹਨ ਸਿੰਘ ਨੂੰ ਬਹੁਤ ਵੱਡਾ ਰੋਮਾਂਟਿਕ ਕਵੀ ਕਹਿੰਦੇ ਆ, ਜਿਹੜਾ ਇਹ ਕਹਿੰਦਾ ਸੀਗਾ ਕਿ ਸੱਕ ਬਲਦੀਆਂ ਰਾਵੀ ਦੇ ਪੱਤਣਾਂ ਨੂੰ ਅੱਗ ਲਾਉਣ ਲਾਹੌਰ ਨਾ ਚੱਲੀਆਂ ਨੇ। ਬਾਬਾ ਤਾਂ ਸਿਰੇ ਲਾ ਦਿੰਦਾ ਜਦੋਂ ਇਹ ਕਹਿੰਦਾ ਕਿ ਪੱਲਾ ਨਾ ਕਰ, ਐਵੇਂ ਐਵੇਂ ਚੁੰਨੀ ਸਾੜ ਬਹੇਗੀ ਕੁੜੀਏ। ਮਤਲਬ ਕਿਸ ਕਿਸਮ ਦੀ ਉਹਦੀ ਰੇਂਜ ਆ ਬਾਬਾ ਜੀ ਦੀ। ਇਸੇ ਤਰ੍ਹਾਂ ਤੁਸੀਂ ਦੇਖੋ ਕਿ ਹਸਰਤ ਮੋਹਾਨੀ ਪੰਜ ਵਕਤ ਦਾ ਨਮਾਜ਼ੀ ਆ, ਬਾਸ਼ਰਾ ਮੁਸਲਮਾਨ ਆ, ਮੁਸਲਿਮ ਲੀਗ ਦਾ ਵੀ ਪ੍ਰਧਾਨ ਆ ਤੇ ਕਾਂਗਰਸ ਦਾ ਵੀ ਪ੍ਰਧਾਨ ਰਿਹਾ ਆਪਣੇ ਖਿੱਤੇ ਦਾ। ਚੁੱਪ ਕੇ ਚੁੱਪ ਕੇ ਰਾਤ ਦਿਨ ਆਂਸੂ ਵਹਾਣਾ ਯਾਦ ਹੈ, ਇਹ ਗਜ਼ਲ ਉਹਦੀ ਲਿਖੀ ਹੋਈ ਆ। ਮੈਂ ਸਿਰਫ ਇਸ ਗੱਲ ਦਾ ਅਹਿਸਾਸ ਕਰਾਉਣਾ ਚਾਹੁੰਦਾ ਕਿ ਅਸੀਂ ਇੱਕ ਠੱਪਾ ਤਿਆਰ ਕਰ ਲੈਂਦੇ ਹਾਂ ਤੇ ਲੇਖਕ ਦੇ ਉੱਤੇ ਠੱਪਾ ਲਾ ਦਿੰਦੇ ਹਾਂ ਤੇ ਉਹਦੀ ਰਚਨਾ ਨੂੰ ਸਿਰਫ ਉਹਨਾਂ ਅੰਕਾਂ ਨਾਲ ਹੀ ਪੜ੍ਹੀ ਜਾਂਦੇ ਹਾਂ।
ਤੇਰਾ ਸਿੰਘ ਚੰਨ ਵਰਗਾ ਲੇਖਕ ਬਣਨ ਲਈ ਇੱਕ ਉਮਰ ਲੱਗਦੀ ਹੈ, ਇੱਕ ਸਮਾਂ ਲੱਗਦਾ। ਨੈਸ਼ਨਲ ਮੂਵਮੈਂਟ ਵਿੱਚ ਆਉਂਦੇ ਆ। ਤੇਰਾ ਸਿੰਘ ਦਾ ਤੇਰਾ ਸਿੰਘ ਚੰਨ ਦਾ ਜਿਹੜਾ ਜਨਮ ਦਾ ਤੇ ਤੁਸੀਂ ਦੇਖੋ ਉੱਨੀ ਸੌ ਇੱਕੀ ਦਾ ਜਨਮ ਆ, ਉਹ ਸਾਲ ਜਿਹੜਾ ਦੁਨੀਆ ਦੇ ਇਤਿਹਾਸਾਂ ਦੇ ਵਿੱਚ ਬਹੁਤ ਗੱਲਾਂ ਕਰਕੇ ਮਹੱਤਵਪੂਰਨ ਸੀ। ਉੱਨੀ ਸੌ ਇੱਕੀ 'ਚ ਹੀ ਪੂਰਨ ਸਿੰਘ ਕਹਿ ਰਿਹਾ ਸੀ ਕਿ ਇੱਕ ਹੋਣ ਦਾ ਨਾਂ ਲਾਈਂ ਚਾਅ ਤੂੰ, ਇੱਕ ਹੋਣ ਤੋਂ ਦੁਨੀਆ ਆਪ ਤੰਗ ਹੈ। ਉੱਨੀ ਸੌ ਇੱਕੀ 'ਚ ਹੀ ਲੈਨਨ ਕਹਿ ਰਿਹਾ ਸੀ ਕਿ ਤਿੰਨ ਬਾਲਟਿਕ ਸਟੇਟਾਂ ਜਿਨ੍ਹਾਂ ਨੂੰ ਧੱਕੇ ਨਾਲ ਸੋਵੀਅਤ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ, ਉਹਨਾਂ ਤਿੰਨ ਬਾਲਟਿਕ ਸਟੇਟਾਂ ਨੂੰ ਵੱਖਰੇ ਰਹਿਣ ਦਿਓ। ਉਹਨਾਂ ਦੀ ਆਟੋਨਮੀ ਦੀ ਗੱਲ ਹੋ ਰਹੀ ਸੀ। ਔਰ ਹਿੰਦੁਸਤਾਨ ਦੀ ਆਜ਼ਾਦੀ ਦੀ ਲਹਿਰ ਜਿਹੜੀ ਸੀਗੀ ਉਹ ਜਲਿਆਂਵਾਲੇ ਬਾਗ ਤੋਂ ਬਾਅਦ ਇੱਕ ਵੱਡਾ ਮੋੜ ਕੱਟਦੀ ਆ। ਇਹ ਤੇਰਾ ਸਿੰਘ ਚੰਨ ਦੇ ਬਚਪਨ ਦਾ ਸਮਾਂ ਸੀ। ਤੇ ਅੱਗੇ ਜਾ ਕੇ ਜਦੋਂ ਉਹ ਜਵਾਨ ਹੁੰਦੇ ਨੇ, ਉਹ ਜੇਲ੍ਹਾਂ ਵੀ ਨਜ਼ਰਬੰਦੀਆਂ ਵੀ ਕੱਟਦੇ ਨੇ, ਜੋਲ ਕੈਂਪ ਜੇਲ੍ਹ ਵਿੱਚ ਬੈਠੇ ਵੀ ਨੇ ਤੇ ਜੋਲ ਕੈਂਪ ਜੇਲ੍ਹ ਵਿੱਚ ਬੈਠ ਕੇ ਬਹੁਤ ਖੂਬਸੂਰਤ ਨਜ਼ਮਾਂ ਵੀ ਲਿਖ ਰਹੇ ਨੇ। ਪੰਜ ਨਜ਼ਮਾਂ ਉਹਨਾਂ ਦੀਆਂ ਜੇਲ੍ਹ ਜੋਲ ਕੈਂਪ ਜੇਲ੍ਹ 'ਚੋਂ ਲਿਖੀਆਂ ਹੋਈਆਂ ਨੇ। ਇੱਕ ਮੈਨੂੰ ਘਟਨਾ ਚੇਤੇ ਆ ਰਹੀ ਆ ਕਿ ਚੀਨ ਦੇ ਹਮਲੇ ਤੋਂ ਬਾਅਦ ਪੰਜਾਬ ਦੇ ਕਮਿਊਨਿਸਟਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ ਸੀ। ਤੇਰਾ ਸਿੰਘ ਚੰਨ ਦੀ ਵੀ ਵਾਰੀ ਆ ਗਈ। ਜਦੋਂ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਸੀ, ਜਿਸ ਮੈਜਿਸਟਰੇਟ ਦੇ ਪੇਸ਼ ਕੀਤਾ ਜਾ ਰਿਹਾ ਸੀ, ਉਹਦੇ ਪਿਛਲੇ ਪਾਸੇ, ਖਿੜਕੀ ਦੇ ਪਿਛਲੇ ਪਾਸੇ ਇੱਕ ਆਵਾਜ਼ ਆ ਰਹੀ ਸੀ। ਉੱਥੇ ਮਾਲੀ ਜਿਹੜਾ ਸੀਗਾ ਉਹ ਕੰਮ ਕਰ ਰਿਹਾ ਸੀਗਾ ਤੇ ਮਾਲੀ ਨੇ ਟਰਾਂਜਿਸਟਰ ਲਾਇਆ ਹੋਇਆ ਸੀ ਤੇ ਉਹਦੇ 'ਚ ਤੇਰਾ ਸਿੰਘ ਚੰਨ ਦੀ ਰਚਨਾ ਗਾਈ ਜਾ ਰਹੀ ਸੀ, ਹੇ ਪਿਆਰੀ ਭਾਰਤ ਮਾਂ ਅਸੀਂ ਤੈਨੂੰ ਸੀਸ ਨਿਵਾਉਂਦੇ ਆ। ਤੇ ਵਕੀਲ ਨੂੰ ਸੁੱਝਿਆ ਕਿ ਬੜਾ ਕੰਮ ਸੌਖਾ ਹੋ ਗਿਆ। ਉਹਨੇ ਮੈਜਿਸਟਰੇਟ ਨੂੰ ਕਿਹਾ ਜੀ ਜਰਾ ਆਹ ਗੀਤ ਸੁਣਿਓ, ਇਹ ਜਿਸ ਬੰਦੇ ਨੂੰ ਤੁਸੀਂ ਦੇਸ਼ ਧਰੋਹੀ ਕਰਕੇ ਫੜ ਕੇ ਲਿਆ ਕੇ ਆਏ ਆ, ਇਹ ਇਹਦਾ ਲਿਖਿਆ ਹੋਇਆ ਹੈ। ਮਤਲਬ ਇੱਕ ਸਾਡੀ ਨੈਸ਼ਨਲ ਮੂਵਮੈਂਟ ਆ। ਤੇਰਾ ਸਿੰਘ ਚੰਨ ਤੇਰਾ ਸਿੰਘ ਚੰਨ ਕਦੋਂ ਬਣਦਾ ਆ? ਇੱਕ ਪਾਸੇ ਸਾਡੀ ਨੈਸ਼ਨਲ ਮੂਵਮੈਂਟ ਆ, ਜਿਸ ਨੈਸ਼ਨਲ ਮੂਵਮੈਂਟ ਨੇ ਤੇਰਾ ਸਿੰਘ ਚੰਨ ਤੇ ਉਹਦੇ ਦੋਸਤਾਂ ਨੂੰ ਸੱਚਾ ਰਾਸ਼ਟਰ ਪ੍ਰੇਮ ਕੀ ਆ, ਸੱਚਾ ਦੇਸ਼ ਪ੍ਰੇਮ ਕੀ ਆ, ਇਹਦਾ ਪਾਠ ਪੜ੍ਹਾਇਆ, ਇਹਦੀ ਦੀਖਿਆ ਦਿੱਤੀ। ਦੇਸ਼ ਆਜ਼ਾਦ ਹੋ ਜਾਂਦਾ ਆ ਤੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਤੇਰਾ ਸਿੰਘ ਚੰਨ, ਕਿਉਂਕਿ ਤੇਰਾ ਸਿੰਘ ਚੰਨ ਨੂੰ ਚੇਚਕ ਲੱਗ ਚੁੱਕੀ ਆ ਪਹਿਲਾਂ ਹੀ ਕਮਿਊਨਿਸਟ ਵਿਚਾਰਧਾਰਾ ਦੀ, ਕਮਿਊਨਿਸਟ ਪਾਰਟੀ ਦੀ ਮੈਂਬਰੀ ਲੈ ਚੁੱਕੇ ਨੇ ਕਾਂਗਰਸ ਚੋਂ ਹੁੰਦੇ ਹੋਏ। ਅੱਜ ਦੇਖੋ ਸਾਡੇ ਬਹੁਤੇ ਤੁਸੀਂ ਦੇਖੋ ਕਿ ਜਿਹੜੇ ਲੋਕ ਨੈਸ਼ਨਲ ਮੂਵਮੈਂਟ ਵਿੱਚੋਂ ਆਏ ਸੀ ਉਹ ਅਕਾਲੀ ਮੂਵਮੈਂਟ ਨਾਲ ਵੀ ਜੁੜੇ ਰਹੇ, ਕਾਂਗਰਸ ਦੀਆਂ ਲਹਿਰਾਂ ਨਾਲ ਵੀ ਜੁੜੇ ਰਹੇ ਤੇ ਬਹੁਤ ਸਾਰੇ ਉਹਨਾਂ ਚੋਂ ਬਾਅਦ ਬਾਅਦ ਜਾ ਕੇ ਵੱਡੇ ਨਾਮਣੇ ਵਾਲੇ ਕਮਿਊਨਿਸਟ ਬਣੇ, ਜਿਵੇਂ ਸੋਹਣ ਸਿੰਘ ਜੋਸ਼ ਵਾਲੇ ਦਾ ਆਪਾਂ ਐਗਜ਼ਾਮਪਲ ਦੇ ਸਕਦੇ ਹਾਂ, ਬਾਬਾ ਭਕਨਾ ਦੀ ਐਗਜ਼ਾਮਪਲ ਦੇ ਸਕਦੇ ਹਾਂ। ਤੇਰਾ ਸਿੰਘ ਚੰਨ ਜਦੋਂ ਦੇਸ਼ ਆਜ਼ਾਦ ਹੋ ਜਾਂਦਾ ਆ, ਖੱਬੇ ਪੱਖੀ ਲਹਿਰ ਨਾਲ ਜੁੜ ਜਾਂਦੇ ਨੇ ਤੇ ਨਾਲ ਦੀ ਨਾਲ ਜਿਹੜਾ ਤੇਰਾ ਸਿੰਘ ਚੰਨ ਦੇ ਉੱਤੇ ਬਹੁਤ ਵੱਡਾ ਅਸਰ ਹੁੰਦਾ।
ਇੱਕ ਕਵੀ ਦੇ ਤੌਰ ਤੇ ਤੇਰਾ ਸਿੰਘ ਚੰਨ ਦੀ ਮਾਨਤਾ ਉਦੋਂ ਹੁੰਦੀ ਆ ਜਦੋਂ ਉਹ ਅਮਨ ਲਹਿਰ ਤੋਂ ਪ੍ਰਭਾਵਿਤ ਹੋ ਕੇ ਉਹ ਆਪਣੀ ਉਹ ਪ੍ਰਸਿੱਧ ਰਚਨਾ ਲਿਖਦੇ ਆ, ਕਾਗ ਸਮੇਂ ਦਾ ਬੋਲਿਆ ਅਮਨਾਂ ਦੀ ਬੋਲੀ। ਮਾਖਿਓ ਵਰਗੀ ਮਸਤੀ ਜਿਸ ਕਣ ਕਣ ਵਿੱਚ ਘੋਲੀ, ਸ਼ੁੱਧ ਕੁੰਦਨ ਦੇ ਵਿੱਚ ਨੀ ਇਹਦੀ ਚੁੰਝ ਵੜਾਵੋ, ਮੋਰ ਤੇ ਤਿੱਤਰ ਇਹਦਿਆਂ ਖੰਭਾਂ ਤੇ ਪਾਵੋ, ਬੰਨੋ ਨੀ ਇਹਦੇ ਪਹੁੰਚਿਆਂ ਵਿੱਚ ਕੋਈ ਰੱਤੀ ਮੌਲੀ, ਕਾਗ ਸਮੇਂ ਦਾ ਬੋਲਿਆ ਅਮਨਾਂ ਦੀ ਬੋਲੀ। ਤੁਸੀਂ ਦੇਖੋ ਕਿ ਅਮਨ ਲਹਿਰ 'ਚ ਕੌਣ ਕੌਣ ਲੋਕ ਸ਼ਾਮਲ ਹੋ ਰਹੇ ਨੇ। ਬਰਟਰੈਂਡ ਰਸਲ ਵਰਗੇ ਲੇਖਕ ਸ਼ਾਮਲ ਹੋ ਰਹੇ ਨੇ, ਮਾਰਟਨ ਲੂਥਰ ਕਿੰਗ ਜੂਨੀਅਰ ਵਰਗੇ ਜਿਹੜੇ ਸਿਆਸਤਦਾਨ, ਫਿਲਾਸਫਰ ਸ਼ਾਮਲ ਹੋ ਰਹੇ ਨੇ। ਔਰ ਹਿੰਦੁਸਤਾਨ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਹਿੰਦੁਸਤਾਨ 'ਚ ਡੀ ਡੀ ਕਸੰਬੀ ਉਸ ਲਹਿਰ ਨਾਲ ਜੁੜੇ ਹੋਏ ਨੇ, ਸ਼ਰਫੁਦੀਨ ਕਿਚਲੂ ਉਸ ਲਹਿਰ ਨਾਲ ਕਿਚਲੂ ਉਸ ਲਹਿਰ ਨਾਲ ਜੁੜੇ ਹੋਏ ਨੇ, ਕ੍ਰਿਸ਼ਨਾ ਮੈਨਨ, ਬਹੁਤ ਵੱਡੇ ਵੱਡੇ ਨਾਮ ਨੇ। ਪਰ ਮੈਂ ਇੱਥੇ ਦੇਖ ਰਿਹਾ ਸੀਗਾ ਕਿ ਇਹ ਦੌਰ ਸੀ, ਅਮਨ ਲਹਿਰ ਦਾ ਇੱਕ ਦੌਰ ਸੀ ਜਿਹਨੇ ਪੰਜਾਬੀ ਕਵਿਤਾ ਨੂੰ ਇੱਕ ਨਵਾਂ ਹੁਲਾਰਾ ਦਿੱਤਾ, ਇੱਕ ਨਵੇਂ ਥੀਮ ਦਿੱਤੇ। ਇੱਕ ਪਾਸੇ ਅਸੀਂ ਦੇਖ ਰਹੇ ਹਾਂ ਕਿ ਸ਼ਰੀਫ ਕਜਾਹੀ ਪਾਕਿਸਤਾਨ 'ਚ ਬੈਠਾ ਲਿਖ ਰਿਹਾ ਕਿ ਜੰਗਾਂ ਹੁਣ ਛਿੜੀਆਂ ਕਿ ਛਿੜੀਆਂ, ਕੌਮਾਂ ਹੁਣ ਭਿੜੀਆਂ ਕਿ ਭਿੜੀਆਂ। ਦੂਜੇ ਪਾਸੇ ਮੋਹਨ ਸਿੰਘ ਕਹਿ ਰਿਹਾ ਕਿ ਅਸੀਂ ਜੰਗਬਾਜ਼ਾਂ ਨੂੰ ਜੰਗ ਨਹੀਂ ਕਰਨ ਦੇਣਾ, ਜਿਹੜੇ ਕਹਿੰਦੇ ਝੱਟ ਅਮਨ ਦੇ ਝੰਡੇ ਹੇਠ ਜੁੜੋ ਨਹੀਂ ਬਚਣਾ ਇਹ ਸੰਸਾਰ ਨਹੀਂ। ਔਰ ਉਸੇ ਸਮੇਂ 'ਚ ਹੀ ਤੇਰਾ ਸਿੰਘ ਚੰਨ ਹੁਣੀ ਆਪਣਾ ਗੀਤ ਲਿਖ ਰਹੇ ਨੇ ਔਰ ਮੈਨੂੰ ਬੈਠੇ ਨਜ਼ਰ ਆ ਰਹੇ ਨੇ ਸੁਰਿੰਦਰ ਗਿੱਲ ਜੀ। ਉਸੇ ਸਮੇਂ 'ਚ ਇਹਨਾਂ ਨੇ ਆਪਣਾ ਉਹ ਕਲਾਸਿਕ ਗੀਤ ਲਿਖਿਆ ਜਿਹੜਾ ਸਮੇਂ ਦੀ ਮਾਰ ਤੋਂ ਹਮੇਸ਼ਾ ਪਾਰ ਰਹੇਗਾ, ਛੱਟਾ ਚਾਨਣਾ ਦਾ ਦੇਈ ਜਾਣਾ। ਇਸੇ ਸਮੇਂ 'ਚ ਹਰਭਜਨ ਸਿੰਘ ਦਾ ਉਹ ਕਾਵਿ ਨਾਟਕ ਆਉਂਦਾ ਆ, ਤਾਰ ਤਾਰ ਤੁਪਕਾ। ਤਾਰ ਤੁਪਕੇ 'ਚ ਉਹ ਅੱਜ ਦੇ ਵਿਗਿਆਨੀ ਨੂੰ ਇਹ ਸਮਝਾ ਰਹੇ ਨੇ ਕਿ ਤੂੰ ਜੋ ਸਿਰਜ ਰਿਹਾ ਆ, ਜਿਸ ਕਿਸਮ ਦੇ ਵਿਨਾਸ਼ ਵਾਲੇ ਬੰਬ ਤੂੰ ਬਣਾ ਰਿਹਾ ਆ, ਤੇਰੀ ਆਪਣੀ ਹੋਂਦ ਕੀ ਹੋਊਗੀ? ਉਹ ਕਹਿੰਦਾ ਕਿ ਤੇਰੀ ਆਪਣੀ ਕੀ ਹੋਊ, ਹੋਂਦ ਕਿਵੇਂ ਹੋਊਗੀ? ਜਿਵੇਂ ਮਹਾ ਅਗਨ ਵਿੱਚ ਦੋ ਬੁੱਕ ਪੀਲੇ ਪੱਤੇ। ਇਹ ਦੌਰ ਸੀ ਜਿਹਨੇ ਇਹ ਵੱਡੇ ਲੇਖਕ ਪੈਦਾ ਕੀਤੇ। ਇਹ ਠੀਕ ਆ ਕਿ ਵੱਡੇ ਪਨੇ ਵਾਲੇ, ਵੱਡੇ ਵਿਚਾਰਾਂ ਵਾਲੇ ਲੇਖਕ ਇਹ ਵੀ ਇਤਿਹਾਸ ਨੂੰ ਮੋੜ ਕੇ ਪ੍ਰਭਾਵਿਤ ਕਰਦੇ ਆ ਤੇ ਇਤਿਹਾਸ ਵੀ ਇਹਨਾਂ ਨੂੰ ਸਿਰਜ ਰਿਹਾ ਹੁੰਦਾ ਆ। ਵੱਡਾ ਲੇਖਕ ਉਹੀ ਹੁੰਦਾ ਆ ਜਿਹੜਾ ਇਤਿਹਾਸ ਵੱਲੋਂ ਕਈਆਂ ਵਿੱਢਾਂ ਨੂੰ ਮੁਖਾਤਬ ਹੋਵੇ, ਇਤਿਹਾਸ ਜੋ ਉਹਦੀ ਝੋਲੀ 'ਚ ਪਾਉਂਦਾ ਆ ਉਹਨੂੰ ਪਵਾਵੇ ਤੇ ਮੁੜ ਕੇ ਉਹ ਇਤਿਹਾਸ ਨੂੰ ਵੀ ਆਪਣੇ ਵੱਲੋਂ ਇਹੋ ਜਿਹੀਆਂ ਚੀਜ਼ਾਂ ਦੇਵੇ, ਅਜਿਹੀਆਂ ਰਚਨਾਵਾਂ ਦੇਵੇ ਜਿਹੜੀਆਂ ਇਤਿਹਾਸ ਲਈ ਤੇ ਆਉਣ ਵਾਲੀਆਂ ਪੀੜ੍ਹੀਆਂ ਲਈ ਚਾਨਣ ਵਾਲਾ ਬਣਨ। ਮੈਨੂੰ ਇਹ ਯਾਦ ਆ ਰਿਹਾ ਤੇਰਾ ਸਿੰਘ ਚੰਨ ਬਾਰੇ ਕਿ ਤੇਰਾ ਸਿੰਘ ਚੰਨ ਬਹੁਤ ਛੋਟੀ ਉਮਰ 'ਚ ਲਿਖਣਾ ਸ਼ੁਰੂ ਕਰ ਦਿੰਦੇ ਆ। ਤਰਤਾਲੀ ਦੇ ਵਿੱਚ ਉਹਨਾਂ ਦੀ ਪਹਿਲੀ ਕਿਤਾਬ ਆ ਜਾਂਦੀ ਆ।
ਤੇ ਉੱਨੀ ਸੌ ਤਰਤਾਲੀ 'ਚ ਉਹ ਸਮਝ ਲੈਂਦੇ ਆ ਕਿ ਹੁਣ ਉਹ ਦੌਰ ਬੀਤ ਗਿਆ ਕਿ ਜਦੋਂ ਰੋਮਾਨੀ ਕਿਸਮ ਦੇ ਕਿੱਸਿਆਂ ਦੀਆਂ ਗੱਲਾਂ ਹੋਣ, ਜਦੋਂ ਕੇਵਲ ਮਹਿਬੂਬ ਦੀ ਜਾਂ ਆਪਣੇ ਦੁੱਖ ਦੀ ਗੱਲ ਕੀਤੀ ਜਾਵੇ, ਤਾਂ ਉਸ ਸਮੇਂ ਦੀ ਉਹਨਾਂ ਦੀਆਂ ਰਚਨਾ ਦੇ ਕੁਝ ਸਤਰਾਂ ਸਾਂਝੀਆਂ ਕਰ ਲਵਾਂਗਾ। ਉਹਨਾਂ ਦੀ ਸਤਰਾਂ ਨੇ, ਮੈਂ ਲਿਖਣੋਂ ਬੰਦ ਕੀਤੇ ਕੁਝ ਸਮੇਂ ਲਈ ਪਿਆਰ ਦੇ ਕਿੱਸੇ, ਸਰਾਹੀਦਾਰ ਗਰਦਨ ਅਤੇ ਰੁਖਸਾਰ ਦੇ ਕਿੱਸੇ, ਮੈਂ ਖਿਲਰੇ ਸਾਮਰਾਜੀ ਜਾਲ ਸਾਰੇ ਪਾੜ ਸੁੱਟਣੇ ਨੇ, ਮੈਂ ਕਰਕੇ ਤਖਤੇ ਤਖਤਾਂ ਦੇ ਸਦਾ ਲਈ ਸਾੜ ਸੁੱਟਣੇ ਨੇ। ਜਦੋਂ ਉਹ ਕਹਿ ਰਹੇ ਨੇ ਨਾ ਕਿ ਮੈਂ ਗੀਤ ਲਿਖਣੇ ਬੰਦ ਕੀਤੇ ਆ ਇਸ਼ਕ ਦੇ, ਉਹ ਇਹ ਨਾਲ ਕਹਿ ਰਹੇ ਨੇ ਕਿ ਕੁਝ ਸਮੇਂ ਲਈ। ਸਾਨੂੰ ਪ੍ਰਗਤੀਵਾਦੀਆਂ ਨੂੰ ਇੱਕ ਬਿਮਾਰੀ ਰਹੀ ਕਿ ਜਿੱਥੇ ਕਵਿਤਾ 'ਚ ਇਸ਼ਕ ਦੀ ਗੱਲ ਆ ਗਈ, ਜਿੱਥੇ ਮੁਹੱਬਤ ਦੀ ਗੱਲ ਆ ਗਈ, ਕਾਂਟਾ ਮਾਰ ਦਿਓ, ਇਹ ਤਾਂ ਕਵੀ ਬੁਰਜੋ ਆਇਆ। ਇਹ ਸਾਨੂੰ ਸਮਝ ਹੀ ਨਹੀਂ ਆਈ। ਪਹਿਲੇ ਦੌਰ ਦੇ ਸਾਡੇ ਜਿਹੜੇ ਸਭ ਤੋਂ ਪਹਿਲੀ ਪੀੜ੍ਹੀ ਦੇ ਪ੍ਰਗਤੀਵਾਦੀ ਕਵੀ ਸੀ, ਉਹ ਤਾਂ ਲਾਲ ਝੰਡਾ ਨਾ ਝੁੱਲੇ ਤੇ ਕਵਿਤਾ 'ਚ ਖੂਨ ਨਾ ਡੁੱਬੇ, ਉਹਨੂੰ ਕਵਿਤਾ ਨਹੀਂ ਸੀ ਮੰਨਦੇ। ਪਰ ਹੁਣ ਸਾਨੂੰ ਸਮਝ ਆਉਣੀ ਸ਼ੁਰੂ ਹੋਈ ਆ ਕਿ ਜਦੋਂ ਤੇਰਾ ਸਿੰਘ ਚੰਨ ਇਹ ਕਹਿ ਰਿਹਾ ਕਿ ਮੈਂ ਲਿਖਣੇ ਬੰਦ ਕੀਤੇ ਨੇ ਕੁਝ ਸਮੇਂ ਲਈ ਪਿਆਰ ਦੇ ਕਿੱਸੇ, ਤੇ ਉਹੀ ਤੇਰਾ ਸਿੰਘ ਚੰਨ ਰਵਾਨੀ ਗਜ਼ਲਾਂ ਵੀ ਲਿਖਦਾ। ਬੜੀ ਹੈਰਾਨੀ ਹੁੰਦੀ ਆ ਕਿ ਚਿੱਟੀ ਦਾੜ੍ਹੀ ਵਾਲਾ, ਲੰਮੀ ਦਾੜ੍ਹੀ ਵਾਲਾ ਬਾਬਾ ਇੰਨੀਆਂ ਕਿਸਮ ਦੀਆਂ ਰਵਾਨੀ ਗਜ਼ਲਾਂ ਵੀ ਲਿਖਦਾ ਸੀ। ਕਿਉਂਕਿ ਅਸੀਂ ਮੰਨ ਕੀ ਲੈਂਦੇ ਹਾਂ? ਅਸੀਂ ਲੇਖਕ ਨੂੰ ਮੰਨ ਲੈਂਦੇ ਹਾਂ ਕਿ ਲੇਖਕ ਵਿਅਕਤੀ ਨਹੀਂ ਹੁੰਦਾ, ਲੇਖਕ ਤਾਂ ਸਮੇਂ ਦਾ ਬੁਲਾਇਆ ਬੋਲ। ਠੀਕ ਆ, ਲੇਖਕ ਸਮੇਂ ਦਾ ਬੁਲਾਇਆ ਵੀ ਬੋਲਦਾ ਆ, ਪਰ ਇਹ ਗੱਲ ਯਾਦ ਰੱਖਿਓ, ਵੱਡੇ ਲੇਖਕਾਂ ਵਿੱਚ ਦੀ ਸਮਾਂ ਵੀ ਬੋਲਦਾ ਆ। ਜੇ ਲੇਖਕ ਚੋਂ ਸਮਾਂ ਬੋਲੇ, ਉਹ ਏਡੀ ਮਹੱਤਵਪੂਰਨ ਗੱਲ ਨਹੀਂ। ਜਦੋਂ ਲੇਖਕ ਦੀਆਂ ਲਿਖਤਾਂ ਵਿੱਚੋਂ ਸਮਾਂ ਬੋਲਣ ਲੱਗ ਜੇ, ਫਿਰ ਪਤਾ ਲੱਗਦਾ ਹੈ ਕਿ ਲੇਖਕ ਦਾ ਪਨਾ ਕਿੱਡਾ ਵੱਡਾ ਆ, ਉਹਦੀ ਉਹਦੀ ਰੇਂਜ ਕਿੱਡੀ ਕੁ ਵੱਡੀ ਆ। ਮੈਂ ਇਹ ਦੇਖ ਰਿਹਾ ਸੀਗਾ ਕਿ ਦੋ ਰਚਨਾਵਾਂ, ਜੇ ਤੇਰਾ ਸਿੰਘ ਚੰਨ ਨੇ ਸਿਰਫ ਦੋ ਰਚਨਾਵਾਂ ਲਿਖੀਆਂ ਹੁੰਦੀਆਂ, ਇੱਕ ਕਾਗ ਸਮੇਂ ਦਾ ਬੋਲਿਆ ਤੇ ਦੂਜੀ ਲੱਕੜ ਦੀ ਲੱਤ, ਕਿਉਂਕਿ ਬਹੁਤ ਵੱਡਾ ਬਹੁਤ ਵੱਡੀ ਚੁਣੌਤੀ ਸੀ ਕਿ ਵੀਹਵੀਂ ਸਦੀ ਦੇ ਆਰੰਭ ਦੇ ਵਿੱਚ ਲਗਭਗ ਦੁਨੀਆ ਦੀ ਤਿੰਨ ਚੌਥਾਈ ਆਬਾਦੀ ਸਾਮਰਾਜ ਤੋਂ ਮੁਕਤ ਹੋਣੀ ਸ਼ੁਰੂ ਹੋ ਗਈ ਸੀ। ਹਰ ਖਿੱਤੇ ਦੇ ਵਿੱਚ ਨੈਸ਼ਨਲ ਮੂਵਮੈਂਟਸ ਉੱਠੀਆਂ, ਹਰ ਖਿੱਤੇ ਨੇ ਆਪਣੇ ਆਪਣੇ ਪਛਾਣ ਦੀ ਲੜਾਈ ਲੜੀ ਤੇ ਸਾਮਰਾਜ ਤੋਂ ਮੁਕਤੀ ਹੋਈ। ਪਰ ਸਾਮਰਾਜ ਤੋਂ ਮੁਕਤੀ ਹੁੰਦਿਆਂ ਹੀ ਨਾਲ ਦੀ ਨਾਲ ਜਿਹੜੀ ਲੋਕਲ ਸਰਮਾਏਦਾਰੀ ਸੀ, ਉਹਨਾਂ ਨੇ ਸਾਮਰਾਜ ਦਾ ਰੂਪ ਵੀ ਲੈਣਾ ਸ਼ੁਰੂ ਕਰ ਲਿਆ। ਤੇ ਇੱਕ ਪਾਸੇ ਅਸੀਂ ਇਹ ਦੇਖ ਰਹੇ ਹਾਂ ਕਿ ਵੀਹਵੀਂ ਸਦੀ ਦਾ ਪਹਿਲਾ ਅੱਧ ਬਸਤੀਵਾਦ ਤੋਂ ਮੁਕਤੀ ਦਾ ਦੌਰ ਸੀ, ਨੈਸ਼ਨਲ ਮੂਵਮੈਂਟਸ ਦਾ, ਨੈਸ਼ਨਲ ਲਿਬਰੇਸ਼ਨ ਦੀਆਂ ਮੂਵਮੈਂਟਸ ਦਾ ਦੌਰ ਸੀ। ਤੇ ਨਾਲ ਦੀ ਨਾਲ ਅਸੀਂ ਦੇਖਦੇ ਹਾਂ ਕਿ ਜਿਉਂ ਹੀ ਦੇਸ਼ ਆਜ਼ਾਦ ਹੁੰਦਾ, ਜਿਹੜੀਆਂ ਸਥਾਨਕ ਬੁਰਜੁਆਜ਼ੀਆਂ ਨੇ, ਸਥਾਨਕ ਸਰਕਾਰਾਂ ਨੇ, ਉਹ ਇੱਕ ਦੂਜੇ ਦੀ ਲੁੱਟ ਲਈ ਤਿਆਰ ਹੁੰਦੀਆਂ ਆ। ਤੇ ਸੈਕੰਡ ਵਰਲਡ ਵਾਰ ਤੋਂ ਬਾਅਦ ਜਦੋਂ ਤੀਜੀ ਵਰਲਡ ਵਾਰ ਦੀਆਂ ਸੰਭਾਵਨਾਵਾਂ ਪੈਦਾ ਹੁੰਦੀਆਂ ਤੇ ਦੁਨੀਆ ਭਰ ਦੇ ਲੇਖਕ ਤੇ ਚਿੰਤਕ ਇਸ ਗੱਲੋਂ ਸੁਚੇਤ ਹੁੰਦੇ ਆ ਕਿ ਜੇ ਦੁਨੀਆ ਬਚਾਉਣੀ ਆ ਤਾਂ ਸਾਨੂੰ ਅਮਨ ਲਈ ਲੜਨਾ ਪਏਗਾ, ਮੁਲਕਾਂ ਦੀ ਆਜ਼ਾਦੀ ਜਿੰਨਾ ਹੀ ਅਮਨ ਜ਼ਰੂਰੀ ਆ। ਉਸ ਦੌਰ 'ਚ ਆ ਕੇ ਤੇਰਾ ਸਿੰਘ ਚੰਨ ਲੱਕੜ ਦੀ ਲੱਤ ਨਾਂ ਦਾ ਆਪਣਾ ਪੇਰਾ ਲਿਖਦੇ ਨੇ, ਜਿਹਦੇ 'ਚੋਂ ਮੈਂ ਇੱਕ ਜਾਂ ਦੋ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਕਿ ਕਵੀ ਸਿਆਸਤਦਾਨ ਵਾਂਗੂ ਨਹੀਂ ਬੋਲਦਾ। ਜਦੋਂ ਕਵੀ ਬੋਲਦਾ ਆ, ਉਹਦਾ ਅਸਰ ਵੱਧ ਕਿਉਂ ਹੁੰਦਾ ਆ? ਕਿਉਂਕਿ ਸਿਆਸਤਦਾਨ ਸਿਆਸੀ ਫਾਰਮੂਲੇ 'ਚ ਬੋਲਦਾ ਆ। ਲੈਨਨ ਨੇ ਬੜੀ ਖੂਬਸੂਰਤ ਗੱਲ ਕਹੀ ਆ ਕਿ poets and politicians are guided by different stars. Politician ਹੋਰ ਬੋਲੀ ਬੋਲਦਾ ਆ, ਉਹ ਸਿਧਾਂਤਾਂ ਦੀ ਬੋਲੀ 'ਚ ਗੱਲ ਕਰਦਾ ਆ, ਪਰ ਕਵੀ ਜਦੋਂ ਬੋਲਦਾ ਆ ਉਹ ਜਜ਼ਬਾਤ ਦੀ ਬੋਲੀ 'ਚ ਗੱਲ ਕਰਦਾ, ਬੰਦੇ ਦੀ ਹਿਰਦੇ ਦੀ ਬੋਲੀ 'ਚ ਗੱਲ ਕਰਦਾ, ਇਸ ਕਰਕੇ ਉਹਦਾ ਅਸਰ ਵੱਧ ਹੁੰਦਾ। ਤੇਰਾ ਸਿੰਘ ਚੰਨ ਦੇ ਇਸ ਲੱਕੜ ਦੀ ਲੱਤ ਪੇਰੇ 'ਚੋਂ ਮੈਂ ਇੱਕ ਡਾਇਲਾਗ ਸੰਵਾਦ ਪੜ੍ਹਦਾ ਆ। ਇੱਕ ਕਿਸਾਨ ਜਿਹੜਾ ਭਰਤੀ ਹੋ ਰਿਹਾ ਤੇ ਉਹਦੀ ਪਤਨੀ ਜਿਹੜੀ ਰੋਕ ਰਹੀ ਆ ਕਿ ਭਰਤੀ ਨਾ ਤੂੰ ਹੋ। ਇੱਕ ਭਾਂਬੜ ਬਲਦਾ ਵੇ ਰਾਂਝਣਾ ਸਾਥੋਂ ਦੂਰ ਪਰੇਰੇ, ਪਏ ਟੁਕੜੇ ਬੰਗਾਂ ਦੇ ਢੋਲਣਾ ਉਸਦੇ, ਪਏ ਟੁਕੜੇ ਬੰਗਾਂ ਦੇ ਢੋਲਣਾ ਉਸਦੇ ਚਾਰ ਚੁਫੇਰੇ। ਇੱਕ ਦੀਵਾ ਬਲਦਾ ਨੀ ਗੋਰੀਏ ਸਾਡੇ ਘਰ ਦੇ ਨੇੜੇ, ਮੈਂ ਤਲਬਾਂ ਭੇਜਾਂਗਾ ਰਾਣੀਏ ਲਿਸ਼ਕਣ ਤੇਰੇ ਵਿਹੜੇ। ਇੱਕ ਭਾਂਬੜ ਬਲਦਾ ਵੇ ਰਾਂਝਣਾ ਮੈਂ ਤੇਰੀ ਸੁੱਖ ਮੰਗਾਂ, ਅਸੀਂ ਰੁੱਖੀਆਂ ਖਾ ਲਾਂਗੇ ਢੋਲਣਾ ਖਾਣ ਸੁਹਾਗਣ ਬੰਗਾਂ। ਕਿੱਥੇ ਰੁੱਖੀਆਂ ਖਾਵਾਂਗੇ ਗੋਰੀਏ ਨਾ ਧਰਤੀ ਨਾ ਦਾਣੇ, ਇੱਥੇ ਰਾਜ ਫਰੰਗੀ ਦਾ ਰਾਣੀਏ ਰੋਜੀ ਦੇਣ ਨਾ ਜਾਣੇ। ਦੇਖੋ ਕਿੰਨਾ ਸੁਚੇਤ ਕਵੀ ਆ, ਪਰ ਦੂਜੇ ਪਾਸੇ ਉਹ ਸਾਰੀ ਗੱਲ ਨੂੰ ਪੰਜਾਬੀ ਮੁਹਾਵਰੇ 'ਚ ਵੀ ਕਹਿ ਰਿਹਾ, ਜਿਹਦੇ ਗੱਲ ਇਸ਼ਾਰਾ ਕਰਕੇ ਗਏ ਡਾਕਟਰ ਸਰਬਜੀਤ ਕਿ ਰਚਨਾ 'ਚ ਜਾਨ ਨਹੀਂ ਪੈਂਦੀ ਜੇ ਕਵੀ ਕਲਚਰ ਦੀ ਬੋਲੀ ਨਾ ਬੋਲੇ। ਯੋਗਾ ਸਿੰਘ ਨੇ ਇੱਕ ਬਹੁਤ ਖੂਬਸੂਰਤ ਗੱਲ ਕਹੀ ਆ ਕਿ ਲੋਕਾਂ ਨੂੰ ਗੱਲ ਸਿਧਾਂਤਾਂ ਨਾਲ ਨਹੀਂ ਸਮਝਾਈ ਜਾ ਸਕਦੀ, ਲੋਕਾਂ ਨਾਲ ਲੜ ਘੁਲ ਕੇ, ਲੋਕਾਂ ਦੇ ਵਿੱਚ ਰਹਿ ਕੇ, ਲੋਕਾਂ ਦੀ ਬੋਲੀ 'ਚ ਹੀ ਗੱਲ ਕੀਤੀ ਜਾ ਸਕਦੀ ਆ। ਜਦੋਂ ਕਵੀ ਸੱਭਿਆਚਾਰਕ ਮੁਹਾਵਰੇ 'ਚ ਬੋਲਦਾ ਆ ਤਾਂ ਉਹ ਸਾਡੇ ਸਿਰਾਂ ਤੇ ਚੜ੍ਹ ਕੇ ਬੋਲਦਾ ਆ। ਕਵੀ ਦਾ ਕਵੀ ਦੀ ਕਵਿਤਾ ਦਾ ਪਰਛਾਵਾਂ ਓਨਾ ਲੰਮਾ ਹੋ ਜਾਂਦਾ ਆ ਜਿੰਨੇ ਉਹਦੇ ਕੋਲ ਸੱਭਿਆਚਾਰਕ ਜਿੰਨਾ ਉਹਦਾ ਸੱਭਿਆਚਾਰਕ ਮੁਹਾਵਰਾ ਮਜ਼ਬੂਤ ਹੋਏਗਾ। ਸੋ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਸੀ, ਇੱਕ ਸੰਕੇਤ ਕਰਨਾ ਚਾਹੁੰਦਾ, ਉਹ ਇਸ ਕਰਕੇ ਕਰਨਾ ਚਾਹੁੰਦਾ ਕਿ ਪੰਜਾਬ ਅੱਜ ਬਹੁਤ ਵੱਡੇ ਸੰਕਟਾਂ ਚੋਂ ਗੁਜ਼ਰ ਰਿਹਾ। ਇੱਕ ਸੰਕਟ ਪੰਜਾਬ ਦੀ ਪਛਾਣ ਦਾ ਸੰਕਟ ਵੀ ਆ ਤੇ ਪੰਜਾਬ ਲਈ ਲੜਨ ਵਾਲੀਆਂ ਜਾਂ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਲੀਆਂ ਧਿਰਾਂ ਦੀ ਆਪਸ ਵਿੱਚ ਇੱਕ ਦੂਜੇ ਦੇ ਪ੍ਰਤੀ ਜਿਹੜੀ ਬੇਵਸਾਹੀ ਆ ਉਹਦਾ ਸੰਕਟ ਵੀ ਆ।
ਅੱਜ ਇੱਕ ਖਾਸ ਕਿਸਮ ਦਾ ਨੈਰੇਟਿਵ ਸਿਰਜਿਆ ਜਾ ਰਿਹਾ ਕਿ ਜਿਹਦੇ 'ਚ ਖੱਬੇ ਪੱਖੀਆਂ ਨੂੰ ਤੇ ਸਿੱਖ ਚਿੰਤਕਾਂ ਨੂੰ ਜਾਂ ਸਿੱਖ ਵਿਚਾਰਧਾਰਾ ਨੂੰ ਜਾਂ ਸਿੱਖ ਵਾਸਜ ਨੂੰ ਇੱਕ ਦੂਜੇ ਦੇ ਵਿਰੋਧੀਆਂ ਵਜੋਂ ਪੇਸ਼ ਕੀਤਾ ਜਾਂਦਾ। ਇਹ ਇਲਜ਼ਾਮ ਸਾਤੋਂ ਪਹਿਲੀ ਪੀੜ੍ਹੀ ਨੇ ਬੇਸਮਝੀ ਦੇ ਨਾਲ ਵੀ ਲਾਇਆ ਇੱਕ ਦੂਜੇ ਦੇ ਉੱਤੇ ਕਿ ਜੀ ਲੈਫਟ ਲੋਕ ਜਿਹੜੇ ਆ ਉਹ ਪੰਜਾਬ ਦੀਆਂ ਰਵਾਇਤਾਂ ਨੂੰ, ਪੰਜਾਬ ਦੇ ਕਲਚਰ ਨੂੰ, ਸਿੱਖੀ ਨੂੰ ਉਹ ਸਵੀਕਾਰ ਨਹੀਂ ਕਰਦੇ। ਤੇਰਾ ਸਿੰਘ ਚੰਨ ਦੀਆਂ ਰਚਨਾਵਾਂ ਪੜ੍ਹ ਕੇ ਦੇਖੋ ਕਿ ਤੇਰਾ ਸਿੰਘ ਚੰਨ ਦੀ ਰਚਨਾ ਦੇ ਸਰੋਤ ਕੀ ਨੇ। ਇੱਕ ਉਹਨਾਂ ਦੀ ਕਵਿਤਾ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਛੋਟੀ ਜੀ। ਤੇਰਾ ਸਿੰਘ ਚੰਨ ਤੋਂ ਲੈ ਕੇ ਚਾਹੇ ਮੋਹਨ ਸਿੰਘ ਨੂੰ ਦੇਖ ਲਓ, ਤੁਸੀਂ ਬਾਬਾ ਬਲਵੰਤ ਨੂੰ ਦੇਖ ਲਓ, ਧੀਰ ਨੂੰ ਦੇਖ ਲਓ, ਜਿੰਨੀ ਪੰਜਾਬ ਦੀ ਪੰਜਾਬ ਦੀ ਜਿਹੜੀ ਨਾਬਰੀ ਦੀ ਪਰੰਪਰਾ ਆ, ਤੇਰਾ ਸਿੰਘ ਚੰਨ ਦੀ ਇੱਕ ਲੰਬੀ ਨਜ਼ਮ ਹੈ ਹੈਰਾਨੀ ਦੂਰ ਹੋਈ ਮੇਰੀ, ਉਹਨੇ ਹੈਰਾਨੀ ਦੂਰ ਹੋਈ ਹੈ। ਇਸ ਨਜ਼ਮ ਦੇ ਵਿੱਚ ਉਹ ਪੰਜਾਬ ਦੀ ਸਾਰੀ ਦੀ ਸਾਰੀ ਨਾਬਰੀ ਦੀ ਪਰੰਪਰਾ ਜਿਹੜੀ ਸਾਡੀ ਭਗਤੀ ਸੂਫੀ ਲਹਿਰ ਤੋਂ ਹੁੰਦੀ ਹੋਈ ਸਾਡੇ ਕੋਲ ਕੂਕਾ ਅੰਦੋਲਨ ਦੇ ਰੂਪ ਵਿੱਚ ਵੀ ਆ, ਉਹ ਸਾਡੇ ਕੋਲ ਗਦਰ ਮੂਵਮੈਂਟ ਦੇ ਰੂਪ ਵਿੱਚ ਵੀ ਆ, ਉੱਨੀ ਸੌ ਸੱਤ ਦੇ ਕਿਸਾਨ ਅੰਦੋਲਨ ਦੇ ਰੂਪ ਵਿੱਚ ਵੀ ਆ, ਭਗਤ ਸਿੰਘ ਤੇ ਉਹਦੇ ਸਾਥੀਆਂ ਦੇ ਕੋਲ ਵੀ ਆ। ਅੱਗੇ ਜਾ ਕੇ ਦੇਖੋ ਕਿ ਤੇਰਾ ਸਿੰਘ ਚੰਨ ਕੋਈ ਪੰਜਾਬ ਦੇ ਇਤਿਹਾਸ ਦੀ ਇੱਕ ਵੀ ਘਟਨਾ ਨਹੀਂ ਹੈ ਜਿਹੜੀ ਸਿੱਖ ਇਤਿਹਾਸ ਨਾਲ ਜੁੜੀ ਹੋਵੇ ਤਾਂ ਤੇਰਾ ਸਿੰਘ ਚੰਨ ਉਹਦਾ ਨੋਟਿਸ ਨਾ ਲਵੇ। ਖਾਸ ਤੌਰ ਤੇ ਜਿਹੜੀ ਸਾਡੀ ਗੁਰਦੁਆਰਾ ਸੁਧਾਰ ਮੂਵਮੈਂਟ ਆ, ਗੁਰਦੁਆਰਾ ਸੁਧਾਰ ਮੂਵਮੈਂਟ ਦੇ ਵਿੱਚ ਪੰਜਾਬ ਦਾ ਜੋ ਰੋਲ ਆ, ਪੰਜਾਬ ਦੀ ਕਿਸਾਨੀ ਦਾ ਜੋ ਰੋਲ ਆ, ਉਹਦੇ ਬਾਰੇ ਧੀਰ ਨੇ ਬਹੁਤ ਖੂਬਸੂਰਤ ਨਜ਼ਮਾਂ ਲਿਖੀਆਂ ਨੇ, ਸੌਰੀ ਤੇਰਾ ਸਿੰਘ ਚੰਨ ਨੇ ਬਹੁਤ ਖੂਬਸੂਰਤ ਨਜ਼ਮਾਂ ਲਿਖੀਆਂ ਨੇ। ਹੁਣ ਮੇਰੇ ਕੋਲ ਸਮਾਂ ਨਹੀਂ ਕਿ ਮੈਂ ਉਹਨਾਂ ਨਜ਼ਮਾਂ ਨੂੰ ਤੁਹਾਡੇ ਨਾਲ ਸਾਂਝੀਆਂ ਕਰ ਸਕਾਂ, ਪਰ ਇੱਕ ਗੱਲ ਕਹਿਣੀ ਚਾਹੁੰਦਾ ਮੈਂ, ਲੇਖਕ ਤੇ ਲਿਖਤ ਉਹੀ ਬਚਦੀ ਆ ਜਿਹਦਾ ਮੂੰਹ ਆਪਣੇ ਲੋਕਾਂ ਵੱਲ ਹੋਏਗਾ ਤੇ ਜਿਹੜੀ ਤੁਹਾਡੇ ਕਲਚਰ ਤੋਂ ਕਸ਼ੀਦ ਕਰਕੇ ਕਵੀ ਲਿਖਦਾ ਆ। ਜੇ ਕਵੀ ਆਪਣੇ ਦੌਰ ਦੀ ਹਵਾ ਚੋਂ ਚੀਜ਼ਾਂ ਕਸ਼ੀਦ ਨਹੀਂ ਕਰ ਸਕਦਾ ਤਾਂ ਉਹ ਵਰਕੇ ਕਾਲੇ ਨਾ ਕਰੇ। ਉਹੀ ਕਵੀ ਜਿੰਦਾ ਰਹੇਗਾ ਜਿਸ ਕਵੀ ਦੀ ਕਵਿਤਾ ਚੋਂ ਉਹਦਾ ਇਤਿਹਾਸ, ਉਹਦੇ ਸਮੇਂ ਦੇ ਵੱਡੇ ਸਵਾਲ ਉਹਦੇ ਤੇ ਲੋਕਾਂ ਦੇ ਸਿਰ ਚੜ੍ਹ ਕੇ ਤੇ ਕਲਚਰ ਦੀ ਬੋਲੀ ਦੇ ਸਿਰ ਚੜ੍ਹ ਕੇ ਬੋਲਣਗੇ। ਮੈਂ ਇਸ਼ਾਰਾ ਕਰਨਾ ਚਾਹੁੰਦਾ, ਧੀਰ ਸਾਰੀ ਉਮਰ ਲੋਕਾਂ ਨਾਲ ਜੁੜਿਆ ਰਿਹਾ। ਧੀਰ ਦੀ ਇੱਕ ਵੀ ਧੀਰ ਤੇ ਮੇਰੇ ਤੋਂ ਇਕੱਠੇ ਇਸ ਕਰਕੇ ਹੋ ਜਾਂਦੇ ਆ ਕਿ ਇਹਨਾਂ ਦੋਹਾਂ ਬਾਰੇ ਇਹਨਾਂ ਦਿਨਾਂ 'ਚ ਮੈਂ ਪੜ੍ਹ ਰਿਹਾ ਸੀ। ਤੇਰਾ ਸਿੰਘ ਚੰਨ ਵੀ, ਤੇਰਾ ਸਿੰਘ ਚੰਨ ਤੁਸੀਂ ਦੇਖੋ ਕਿ ਪੰਜਾਬ ਦੇ ਪੰਜਾਬ 'ਚ ਲੱਗਣ ਵਾਲੇ ਹਰ ਵੱਡੇ ਮੋਰਚੇ ਨਾਲ, ਮਜ਼ਾਰਾ ਲਹਿਰ ਤੋਂ ਲੈ ਕੇ ਖੁਸ਼ ਹਸਤੀ ਮੂਵਮੈਂਟ ਤੱਕ ਦੇਖ ਲਓ, ਬੇਦੀ ਫਾਰਮ ਦਾ ਮਸਲਾ ਦੇਖ ਲਓ, ਕੋਈ ਐਸੀ ਘਟਨਾ ਨਹੀਂ ਪੰਜਾਬ ਦੀ ਜਿਹਦੇ ਬਾਰੇ ਤੇਰਾ ਸਿੰਘ ਚੰਨ ਲਿਖ ਨਹੀਂ ਰਿਹਾ।
ਪਰ ਇੱਕ ਵੀ ਸਤਰ ਤੇਰਾ ਸਿੰਘ ਚੰਨ ਦੀ ਕਵਿਤਾ ਤੋਂ ਤੁਹਾਨੂੰ ਉਸ ਕਿਸਮ ਦੀ ਉਦਾਸੀ ਵਾਲੀ ਨਹੀਂ ਮਿਲਦੀ ਜਿਸ ਕਿਸਮ ਦਾ ਝੋਰਾ ਤੇ ਜਿਸ ਕਿਸਮ ਦਾ ਆਪਣੇ ਆਪ ਨਾਲ ਜਿਹੜਾ ਸ਼ਿਕਵਾ ਸੀਗਾ ਉਹ ਫੈਜ਼ ਅਹਿਮਦ ਫੈਜ਼ ਨੂੰ ਸੀ। ਫੈਜ਼ ਅਹਿਮਦ ਫੈਜ਼ ਲੜਿਆ ਕੁਛ ਸਮਾਂ, ਆਪਣੇ ਲੋਕਾਂ ਲਈ ਲੜਿਆ, ਪਰ ਲੰਮਾ ਸਮਾਂ ਫੈਜ਼ ਅਹਿਮਦ ਫੈਜ਼ ਨੂੰ ਦੇਸ਼ ਬਦਰ ਰਹਿਣਾ ਪਿਆ। ਕਿਤੇ ਤੁਰਕੀ ਚਲਾ ਗਿਆ, ਕਿਤੇ ਮਾਸਕੋ ਚਲਾ ਗਿਆ, ਦੇਸ਼ ਤੋਂ ਬਾਹਰ ਰਿਹਾ, ਲੋਕਾਂ ਦੇ ਸੰਘਰਸ਼ਾਂ ਦੀ ਬਾਂਹ ਨਹੀਂ ਬਣ ਸਕਿਆ ਤੇ ਆਪਣੀ ਆਖਰੀ ਉਮਰ ਦੇ ਵਿੱਚ ਉਹ ਉਹ ਗੀਤ ਲਿਖਦਾ ਆ ਜਿਹੜਾ ਨਸਰਤ ਫਤਿਹ ਅਲੀ ਨੇ ਗਾਇਆ ਤੇ ਬਹੁਤ ਗੂੰਜਿਆ। ਉਹ ਗੀਤ ਕੀ ਆ? ਕਿ ਕਿਤੇ ਨਾ ਪੈਂਦੀਆਂ ਦੱਸਾਂ ਵੇ ਪਰਦੇਸੀਆ। ਜੇ ਆਪਣੇ ਲੋਕਾਂ ਦੇ ਜਦੋਂ ਲੋਕ ਸਿਰ ਵੱਢ ਲੜਾਈਆਂ ਲੜਦੇ ਹੋਣ, ਜੇ ਤੁਸੀਂ ਉਹਨਾਂ ਸਿਰ ਵੱਢ ਲੜਾਈਆਂ ਚੋਂ ਪਾਸੇ ਹੋਵੋਗੇ, ਫਿਰ ਤੁਹਾਨੂੰ ਫੈਜ਼ ਫੈਜ਼ ਵਾਂਗ ਇਹ ਝੋਰਾ ਜਿਹੜਾ ਤੰਗ ਕਰੇਗਾ ਕਿ ਕਿਤੇ ਨਾ ਪੈਂਦੀਆਂ ਦੱਸਾਂ ਵੇ ਪਰਦੇਸੀਆ। ਤੇਰਾ ਸਿੰਘ ਚੰਨ ਪਰਦੇਸੀ ਨਹੀਂ ਹੋਇਆ, ਉਹ ਸਾਡੇ ਅੰਗ ਸੰਗ ਰਿਹਾ। ਅੱਜ ਵੀ ਅਸੀਂ ਜਿਹੜੇ ਇੱਥੇ ਬੈਠੇ ਆ, ਸਾਨੂੰ ਇੰਜ ਲੱਗਦਾ ਆ ਕਿ ਜਿਵੇਂ ਤੇਰਾ ਸਿੰਘ ਚੰਨ ਫਿਰ ਉੱਠ ਕੇ ਮੰਚ ਤੇ ਆਏਗਾ, ਫਿਰ ਉਹ ਗਾਏਗਾ ਕਿ ਅਸੀਂ ਸਹੁੰ ਖਾਂਦੇ ਹਾਂ ਮਾਂ ਤੇਰੇ ਵਗਦੇ ਦਰਿਆਵਾਂ। ਧੰਨਵਾਦ।
ਅਸੀਂ ਸਹੁੰ ਖਾਂਦੇ ਹਾਂ ਮਾਂ ਤੇਰੇ ਵਗਦੇ ਦਰਿਆਵਾਂ ਦੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸੁਖਦੇਵ ਸਿੰਘ ਸਿਰਸਾ ਜੀ, ਤੁਸੀਂ ਸਰਦਾਰ ਤੇਰਾ ਸਿੰਘ ਚੰਨ ਜੀ ਦੀ ਸਾਹਿਤਿਕ ਦੇਣ ਬਾਰੇ ਵਿਸਥਾਰਪੂਰਵਕ ਚਾਨਣਾ ਪਾਇਆ। ਤੁਸੀਂ ਜ਼ਿਕਰ ਕੀਤਾ ਲੱਕੜ ਦੀ ਲੱਤ ਨਾਟਕ ਦਾ, ਤੇ ਮੈਂ ਤੇ ਦੀਪਕ ਕਰੀ ਜਦੋਂ ਪਫਟਾ ਦੇ ਦਫ਼ਤਰ ਕਾਰਡ ਦੇਣ ਗਏ ਤੇ ਬੀ ਐਨ ਸ਼ਰਮਾ ਜੀ ਰੀਕਾਲ ਕਰ ਰਹੇ ਸਨ ਕਿ ਇਹਨਾਂ ਨੇ ਵੀ ਉਹਦੇ ਵਿੱਚ ਰੋਲ ਅਦਾ ਕੀਤਾ। ਤੇ ਹੁਣ ਮੈਂ ਬਹੁਤ ਅਦਬ ਨਾਲ ਸੱਦਾ ਦੇਣਾ ਪੰਜਾਬ ਕਲਾ ਪ੍ਰੀਸ਼ਦ ਦੇ ਚੇਅਰਮੈਨ ਸਵਰਨਜੀਤ ਸਵੀ ਜੀ ਨੂੰ।